ਮਹਾਰਾਜ ਕਹਿੰਦੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆ, ਇਹ ਜਿੱਥੇ ਮੇਰਾ ਗੁਰੂ ਆ ਕੇ ਬੈਠਿਆ, ਧਰਤੀ ਹਰੀ ਭਰੀ ਹੋ ਗਈ। ਸੇ ਜੰਤ ਭਏ ਹਰਿਆਵਲ, ਜਿਹਨੀ ਮੇਰਾ ਸਤਿਗੁਰ ਦੇਖਿਆ ਜਾਏ। ਤੇ ਮਹਾਰਾਜ ਕਹਿੰਦੇ, ਉਹ ਜੰਤ ਵੀ ਭਾਈ ਬੜੇ ਹਰਿਆਵਲ ਹੋ ਗਏ, ਭਾਵ ਆਨੰਦ 'ਚ, ਖੇੜੇ 'ਚ, ਖੁਸ਼ੀ 'ਚ ਚਲੇ ਗਏ, ਅੰਦਰ ਦੀ ਖੁਸ਼ੀ ਮਾਣੀ ਉਹਨਾਂ ਨੇ, ਜਿਨ੍ਹਾਂ ਨੇ ਆ ਕੇ ਗੁਰੂ ਦਾ ਦੀਦਾਰ ਕੀਤਾ, ਗੁਰੂ ਦਾ ਦਰਸ਼ਨ ਕੀਤਾ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਗਾ। ਕਹਿੰਦੇ ਗੁਰੂ ਦਾ ਸਿੱਖ ਵੀ ਉਹ ਥਾਂ ਨੂੰ ਭਾਲਦਾ ਜਿੱਥੇ ਮੇਰਾ ਗੁਰੂ ਜਾ ਕੇ ਬੈਠਾ। ਉੱਥੋਂ ਦੀ ਧੂੜੀ ਨੂੰ ਚੁੱਕ ਕੇ ਮੱਥੇ ਨਾਲ ਲਾਵਾਂ ਕਿ ਇਸ ਧੂੜੀ ਦੇ ਨਾਲ, ਇਸ ਮਿੱਟੀ ਨਾਲ ਮੇਰੇ ਗੁਰੂ ਦਾ ਚਰਨ ਲੱਗਿਆ ਹੋਇਆ ਹੈ, ਇਹ ਨਾਲ ਮੇਰੇ ਗੁਰੂ ਦਾ ਚਰਨ ਲੱਗਿਆ ਹੋਇਆ। ਤੇ ਹੁਣ ਸਿੱਖ ਦਾ ਵੀ ਇੱਕ ਬਚਨ ਲਿਖਿਆ ਮਹਾਰਾਜ, ਇਹ ਬਚਨ ਵੀ ਲਿਖਿਆ, ਕਹਿੰਦੇ ਗੁਰੂ ਤਾਂ ਪਵਿੱਤਰ ਕਰਦਾ ਹੀ ਕਰਦਾ ਹੈ, ਸਿੱਖ ਵੀ ਪਵਿੱਤਰ ਕਰ ਦਿੰਦਾ ਮਹਾਰਾਜ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਣ ਸਮਰੱਥ ਆਪਣਾ ਬਿਨਸੇ ਸਭ ਮੰਦਾ। ਮਹਾਰਾਜ ਕਹਿੰਦੇ ਜਿੱਥੇ ਸਾਧਨਾ ਕਰਨ ਵਾਲਾ ਬੈਠ ਜਾਂਦਾ, ਜਿਹਨੇ ਆਪਣੇ ਮਨ ਨੂੰ ਸਾਧਿਆ ਨਾ, ਸਾਧਨਾ ਕਰਨ ਵਾਲਾ ਉਹਨੂੰ ਕਹਿੰਦੇ। ਮਹਾਰਾਜ ਕਹਿੰਦੇ ਜਿੱਥੇ ਸਾਧਨਾ ਕਰਨ ਵਾਲਾ ਬਹਿ ਜਾਂਦਾ, ਉਹ ਥਾਂ ਵੀ ਪਵਿੱਤਰ ਹੋ ਜਾਂਦੀ ਹੈ। ਕਿਤੇ ਵੀ ਬੈਠ ਜਾਵੇ ਸਾਧਨਾ ਕਰਨ ਵਾਲਾ ਨਾ, ਕਿਤੇ ਵੀ ਬੈਠ ਜਾਵੇ ਤੇ ਉਹ ਥਾਂ ਨੂੰ ਉਹ ਪਵਿੱਤਰ ਕਰ ਦਿੰਦਾ, ਉਹਦਾ ਆਭਾ ਮੰਡਲ, ਉਹਦਾ ਔਰਾ ਉੱਥੇ ਅਸਰ ਕਰਦਾ ਹੈ। ਉਹਦਾ ਆਭਾ ਮੰਡਲ ਨਾ, ਉਹਦਾ ਔਰਾ ਹੈ ਜਿਹੜਾ, ਉੱਥੇ ਉਹ ਅਸਰ ਕਰਦਾ ਹੈ। ਇਸ ਕਰਕੇ ਜਿੱਥੇ ਕਮਾਈ ਵਾਲਾ ਬੈਠ ਜਾਂਦਾ ਹੈ, ਗੁਰਮੁਖ ਬਹਿ ਜਾਂਦਾ ਹੈ, ਉਹਨੂੰ ਵੀ ਉਹ ਪਵਿੱਤਰ ਕਰ ਦਿੰਦਾ ਹੈ। ਉਹ ਧਰਤੀ ਵੀ ਪਵਿੱਤਰ ਹੋ ਜਾਂਦੀ ਹੈ, ਕਿਉਂਕਿ ਉਹ ਪਰਮਾਤਮਾ ਨੂੰ ਸਿਮਰਦਾ ਹੈ, ਉਹ ਰੱਬ ਨੂੰ ਸਿਮਰਦਾ ਹੈ। ਬਿਨਸੇ ਸਭ ਮੰਦਾ, ਸਭ ਮੰਦੀਆਂ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਨੇ, ਸਭ ਮੁੱਕ ਜਾਂਦੀਆਂ ਨੇ। ਸਤਿਗੁਰੂ ਕਹਿੰਦੇ ਗੁਰੂ ਵੀ ਜਿੱਥੇ ਜਾ ਕੇ ਬੈਠਦਾ, ਉਹ ਥਾਂ ਵੀ ਪਵਿੱਤਰ ਹੈ। ਜਿੱਥੇ ਸਿੱਖ ਵੀ ਜਾ ਕੇ ਬਹਿ ਜਾਵੇ ਨਾ ਕਮਾਈ ਵਾਲਾ, ਉਹ ਧਰਤੀ ਵੀ ਪਵਿੱਤਰ ਹੋ ਜਾਂਦੀ ਹੈ। ਉਹਨੂੰ ਅਸੀਂ ਕਹਿੰਦੇ ਕਿ ਭਾਗਾਂ ਵਾਲੀ ਧਰਤੀ, ਭਾਗਾਂ ਵਾਲੀ ਧਰਤੀ। ਮਹਾਰਾਜ ਨੇ ਦੋਨੋਂ ਬਚਨ ਕੀਤੇ।